ਥੂਹੀ ਦੇ ਨੇੜੇ ਲਾਈਨਿੰਗ ਹੈ ਜਿਹੜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਲਾਈਨਿੰਗ ਇੱਕ ਪਾਸਿਓਂ ਜਿਹੜੀ ਬੈਠ ਗਈ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ। ਇਹ ਲਾਈਨਿੰਗ ਬੈਠਣ ਦੇ ਨਾਲ ਨਹਿਰੀ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹ ਵੀ ਮੌਕੇ ਤੇ ਪਹੁੰਚੇ ਨੇ। ਲੋਕਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ। ਇਹਦਾ ਕਾਰਨ ਇੱਕ ਹੋਰ ਹੈ ਕਿ ਜਿੱਥੇ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ, ਮੇਨ ਜਿਹੜੇ ਪੁਲ ਨੇ, ਉੱਥੇ ਵੀ ਜਿਹੜੀ ਕਿਤੇ ਨਾ ਕਿਤੇ ਇਹ ਕਾਰਨ, ਇਹ ਕਿਉਂ, ਮਤਲਬ ਕਿ ਹਾਲਾਤ ਕਿਉਂ ਪੈਦਾ ਹੋਏ, ਇਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ। ਤੇ ਆਹ ਜਿਹੜਾ ਨਮਾਦਾ ਹੈੱਡ ਹੈ, ਇਹ ਵੀ ਫੱਟੇ ਨੇ ਜਿਹੜੇ ਮਹਿਕਮੇ ਦੀ ਅਣਗਹਿਲੀ ਹੈ ਵੀ ਇਹ ਫੱਟੇ ਡਿੱਗਦੇ ਨਹੀਂ, ਕਈ ਵਾਰ ਪਾਣੀ ਬੰਦ ਹੀ ਨਹੀਂ ਹੁੰਦਾ। ਸੋ ਅੱਗੇ ਵੀ ਕੀ ਸਮੱਸਿਆ, ਇਹ ਪਾਣੀ ਦਾ ਲੈਵਲ ਹੈ ਜਿਹੜਾ, ਪਾਣੀ ਦਾ ਲੈਵਲ ਕਿਉਂ ਵਧਿਆ, ਉਹ ਵੀ ਤੁਹਾਨੂੰ ਅੱਗੇ ਜਿਹੜੀ ਹੈਗੀ ਹੈ ਜਾਣਕਾਰੀ ਦੇਵਾਂਗੇ। ਦਰਸ਼ਕਾਂ ਦੀ ਜਾਣਕਾਰੀ ਲਈ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਸਾਹਮਣੇ ਪਾਣੀ ਜਾਂਦਾ, ਇਹ ਪਾਵਰ ਗ੍ਰਿਡ ਦੇ ਵਿੱਚ ਦੀ ਜਾਂਦਾ ਹੈ, ਜਿਸ ਦੇ ਨਾਲ ਇੱਥੇ ਜਿਹੜੀ ਮੇਨ ਸਪਲਾਈ ਹੈ, ਉੱਥੋਂ ਪਾਣੀ ਘਟ ਜਾਂਦਾ ਹੈ ਤੇ ਕੁਝ ਪਾਣੀ ਇੱਧਰ ਡਿਵਾਈਡ ਹੋ ਜਾਂਦਾ ਹੈ। ਹੁਣ ਜਿਹੜਾ ਪਾਵਰ ਗ੍ਰਿਡ ਨੂੰ ਪਾਣੀ ਜਾਂਦਾ ਹੈ, ਉਹ ਪਾਣੀ ਸਪਲਾਈ ਨਹੀਂ ਜਾ ਰਹੀ ਅੱਗੇ, ਜਿਸ ਕਰਕੇ ਇਸ ਪਾਸੇ ਪਾਣੀ ਨਾ ਜਾਣ ਕਾਰਨ ਜਿਹੜਾ ਹੈਗਾ ਪਾਣੀ ਦਾ ਪੱਧਰ ਹੈ ਜਿਹੜਾ, ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤੇ ਆਪਾਂ ਪਾਵਰ ਗ੍ਰਿਡ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਜਿਹੜੀ ਸਮੱਸਿਆ ਕੀ ਆਈ ਹੈ, ਕਿਉਂ ਪਾਣੀ ਹੈ ਜਿਹੜਾ ਅੱਗੇ ਪਾਵਰ ਗ੍ਰਿਡ 'ਚ ਨਹੀਂ ਜਾ ਰਿਹਾ।
ਜਿਹੜੇ ਇੱਥੋਂ ਦੀ ਥੂਹੀ ਨਹਿਰ ਤੇ ਜਿਹੜਾ ਕ੍ਰਾਸ ਰੈਗੂਲੇਟਰ ਬੋਲਦੇ ਆ, ਜਿਹੜੇ ਫੱਟੇ ਲੱਗੇ ਹੋਏ ਨੇ, ਇੱਥੋਂ ਦੀ ਜਿਹੜਾ ਪਾਣੀ ਹੈ ਪੂਰਾ ਨਹੀਂ ਲੰਘ ਰਿਹਾ। ਇਹਦਾ ਇੱਕ ਕਾਰਨ ਇਹ ਵੀ ਹੈ ਵੀ ਜੇਕਰ ਪਾਵਰ ਗ੍ਰਿਡ ਦੇ ਵਿੱਚ ਪਾਣੀ ਨਹੀਂ ਜਾਂਦਾ ਤਾਂ ਫਿਰ ਕੱਲ੍ਹ ਨੂੰ ਪਾਣੀ ਓਵਰਫਲੋ ਹੋ ਜਾਵੇ ਤਾਂ ਫਿਰ ਇੱਥੋਂ ਪਾਣੀ ਅੱਗੇ ਨਹੀਂ ਲੰਘਦਾ। ਜਿਹੜੀ ਕਪੈਸਿਟੀ ਹੈ ਇਹਦੀ, ਇਸ ਤੋਂ ਵੱਧ ਇਸ ਦੀ ਰੈਗੂਲੇਟਰ ਦੀ ਕਪੈਸਿਟੀ ਨਹੀਂ ਹੈ। ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਇਸ ਨੂੰ ਨਵੇਂ ਸਿਰਿਓਂ ਪਲਾਨਿੰਗ ਕਰਕੇ ਜਿਹੜੀ ਕਪੈਸਿਟੀ ਹੈ ਇਹਦੀ ਵਧਾਉਣ ਦੀ ਲੋੜ ਹੈ, ਕਿਉਂਕਿ ਜੇ ਹੋਰ ਪਾਣੀ ਆ ਜਾਵੇ ਤਾਂ ਫਿਰ ਜੇ ਉੱਧਰ ਪਾਵਰ ਗ੍ਰਿਡ ਦਾ ਪਾਣੀ ਬੰਦ ਹੋ ਜਾਏ ਤਾਂ ਇੱਥੋਂ ਦੀ ਜ਼ਿਆਦਾ ਪਾਣੀ ਨਹੀਂ ਜਾਊਗਾ। ਇਸ ਕਰਕੇ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਖੜ੍ਹੀ ਹੋ ਸਕਦੀ ਹੈ। ਸੋ ਉੱਚ ਅਧਿਕਾਰੀਆਂ ਦੇ ਵਿੱਚ ਅਸੀਂ ਧਿਆਨ ਦੇ ਵਿੱਚ ਲਿਆਂਦਾ, ਐਕਸੀਅਨ ਪਟਿਆਲਾ ਦੇ ਨਾਲ ਵੀ ਗੱਲ ਹੋਈ ਹੈ, ਐਸਡੀਓ ਜੇਈ ਦੇ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਇਸ ਸੰਬੰਧੀ ਕੋਈ ਪ੍ਰਪੋਜ਼ਲ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜੀ ਜਾਊਗੀ। ਇਹ ਜਿਹੜਾ ਪਾਣੀ ਨੀਚੇ ਆ ਰਿਹਾ, ਤੁਸੀਂ ਸਾਹਮਣੇ ਦੇਖ ਰਹੇ ਹੋ, ਜਿਹੜੀ ਲਾਈਨਿੰਗ ਹੈ ਸਾਹਮਣੇ, ਇੱਥੋਂ ਵੀ ਕੁਛ ਲਾਈਨਿੰਗ ਹੈ ਜਿਹੜੀ ਟੁੱਟੀ ਹੈ, ਜਿਹਦੇ ਕਰਕੇ ਵੀ ਜਿਹੜੀ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦੀ ਹੈ। ਇਹ ਲਾਈਨਿੰਗ ਵੀ ਜਿਹੜੀ ਟੁੱਟੀ ਹੋਈ ਹੈ, ਨਹਿਰੀ ਮਹਿਕਮੇ ਨੂੰ ਧਿਆਨ ਦੇਣ ਦੀ ਲੋੜ ਹੈ। ਸਰ, ਕੀ ਨਾਮ ਹੈ ਤੁਹਾਡਾ, ਕੀ ਜਿਹੜਾ ਹੈਗਾ ਅਹੁਦਾ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਹੈਰੀ ਗੋਇਲ, ਐਸਡੀਓ ਲਹਿਲ ਸਬ ਡਿਵੀਜ਼ਨ ਪਟਿਆਲਾ ਜੀ।
ਇਹ ਜਿਹੜੀ ਘੱਗਰ ਬ੍ਰਾਂਚ ਹੈ, ਇਹਦੇ ਤੇ ਅੱਜ ਕੀ ਜਿਹੜੀ ਹੈਗੀ ਆ ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕਾਰਨ ਕੀ ਇੱਥੇ ਆਉਣ ਦਾ?
ਕਾਰਨ ਹੀ ਇਹਨਾਂ ਦਾ ਪਾਵਰ ਹਾਊਸ ਜਿਹੜਾ ਆਪਾਂ ਇਹਨਾਂ ਨੇ ਪਾਵਰ ਹਾਊਸ ਚਲਾਉਂਦੇ ਨੇ ਆਪਣੇ ਥੂਹੀ ਹੈੱਡ ਤੇ ਜੀ, ਇਹ ਇਹਨਾਂ ਦੀ ਸਪਲਾਈ ਬੰਦ ਹੋਈ ਹੈਗੀ ਪਿੱਛੋਂ, ਉਹਦੇ ਕਰਕੇ ਇੱਥੇ ਪਾਣੀ ਥੋੜਾ ਜ਼ਿਆਦਾ ਹੈੱਡ ਅਪ ਹੋ ਗਿਆ ਜੀ ਤੇ ਉਹ ਸਪਲਾਈ ਠੀਕ ਕਰ ਰਹੇ ਨੇ। ਜਦੋਂ ਸਪਲਾਈ ਠੀਕ ਹੋ ਗਈ, ਇੱਥੇ ਪਾਣੀ ਆਪਣਾ ਆਟੋਮੈਟਿਕਲੀ ਰਿਡਿਊਸ ਹੋ ਜਾਊਗਾ ਜੀ।
ਕਿੰਨਾ ਕੁ ਪਾਣੀ ਵੱਧ ਹੈ ਜੇ ਆਪਾਂ ਦੇਖੀਏ?
ਪਾਣੀ ਆਪਣਾ ਹੈਗਾ ਜੀ ਇੱਥੇ ਫੁੱਟ ਕੁ ਵੱਧ ਹੈ ਜੀ ਨੋਰਮਲ ਨਾਲੋਂ।
ਓਕੇ।
ਹਾਂਜੀ, ਹਾਂਜੀ।
ਤੇ ਹੋਰ ਕਿੰਨੀ ਕਪੈਸਿਟੀ ਹੈ ਕਿ ਹੋਰ ਕਿੰਨਾ ਪਾਣੀ ਵੱਧਦਾ ਜੇ ਤਾਂ ਸਹਿਣ ਕਰ ਸਕਦੀ ਹੈ?
ਨਹੀਂ, ਬਸ ਵੈਸੇ ਇਸ ਤਰ੍ਹਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਕੰਟਰੋਲ ਹੋ ਜਾਏਗਾ, ਜਲਦੀ ਹੋ ਜਾਏਗਾ। ਬਸ ਆਪਣਾ 15-20 ਮਿੰਟਾਂ ਦੀ ਆਪਾਂ ਨੂੰ ਹੈਗਾ ਡਾਊਟ ਵੀ ਹੋ ਜਾਏਗਾ ਕਲੀਅਰ 15-20 ਮਿੰਟਾਂ 'ਚ ਜੀ।
ਜਿਹੜਾ ਇਹ ਪਾਣੀ ਕ੍ਰਾਸ ਹੁੰਦਾ ਹੈ ਉੱਥੋਂ, ਇੱਥੇ ਵੀ ਪਾਣੀ ਹੈ ਜਿਹੜਾ ਮਤਲਬ ਪੂਰਾ ਕ੍ਰਾਸ ਨਹੀਂ ਹੋ ਰਿਹਾ, ਇਹ ਕਿਤੇ ਨਾ ਕਿਤੇ।
ਪਾਣੀ ਆਇਆ ਜੀ, ਇੱਕ ਤਾਂ ਆਪਣਾ ਪਾਵਰ ਹਾਊਸ ਚੱਲਦਾ ਹੈ, ਇੱਕ ਆਪਣੇ ਗੇਟ ਖੁੱਲੇ ਨੇਗੇ। ਪਾਵਰ ਹਾਊਸ ਚੱਲੇਗਾ, ਉਹ ਵੀ ਪਾਣੀ ਲਏਗਾ, ਹੈੱਡ ਤੇ ਪਾਣੀ ਉਰੇ ਥੋੜਾ ਡਾਊਨ ਹੋਏਗਾ ਉਹਦੇ ਨਾਲ ਹੀ, ਤੇ ਨਾਲ ਆਪਣੇ ਗੇਟ ਖੁੱਲੇ, ਦੋਨਾਂ ਪਾਸੇ ਅਸਰ ਪਏਗਾ ਜੀ ਇਸ ਗੱਲ ਦਾ।
ਨਹੀਂ, ਜੇ ਕੱਲ੍ਹ ਨੂੰ ਮੰਨ ਲਓ, ਸਪੋਜ਼ ਕਰ ਲਓ ਪਾਵਰ ਹਾਊਸ ਨਹੀਂ ਚੱਲਦਾ ਕਿਸੇ ਕਾਰਨ, ਤਾਂ ਫਿਰ ਪਾਣੀ ਕਿਵੇਂ ਅੱਗੇ ਜਾਏਗਾ ਜੀ?
ਹਾਂਜੀ, ਹਾਂਜੀ। ਉਸ ਦਾ ਪਾਣੀ ਇਸ ਤਰ੍ਹਾਂ ਦੀ ਕੋਈ ਹਾਲਾਤ ਹੁੰਦੇ ਨੇ ਤਾਂ ਆਪਾਂ ਕ੍ਰੋਸ ਰੈਗੂਲੇਟਰ ਗੇਟ ਖੁੱਲ੍ਹਦੇ ਨੇ ਜੀ, ਉਹਨਾਂ 'ਚ ਪਾਣੀ ਆਪਾਂ ਕਾਫੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਕੋਈ ਹੋਰ ਅਲਟਰਨੇਟਿਵ ਇਸ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਜਾਵੇਗਾ ਜੀ ਐਕਸੀਅਨ ਸਾਹਿਬ ਨਾਲ, ਅੱਗੇ ਹਾਇਰ ਅਫੀਸ਼ੀਅਲਸ ਨਾਲ ਵੀ, ਕੋਈ ਐਸਕੇਪ ਵਗੈਰਾ ਜਾਂ ਜੋ ਵੀ ਹਨਾ ਪ੍ਰਪੋਜ਼ਲ ਅੱਗੇ ਜਿਵੇਂ ਵੀ ਬਣਦਾ ਜੀ।
ਤੇ ਇੱਕ ਆਹ ਨਵਾਦਾ ਹੈੱਡ ਹੈ ਜਿਹੜਾ, ਇਹ ਵੀ ਗੇਟ ਨੀਚੇ ਨਹੀਂ ਡਿੱਗਦਾ, ਇਹ ਵੀ ਕਾਫੀ ਪੁਰਾਣੀ ਸਮੱਸਿਆ ਹੈ।
ਇਹ ਗੇਟਾਂ ਦਾ ਜੀ ਬੰਦੀ ਆਊਗੀ, ਆਪਾਂ ਨੂੰ ਬੰਦੀ ਮਿਲੂਗੀ, ਉਸ ਦੌਰਾਨ ਇਹਨਾਂ ਨੂੰ ਕੱਢ ਕੇ ਬਾਹਰ ਆਣਾ, ਇਹਨਾਂ ਦਾ ਗ੍ਰਾਈਂਡਿੰਗ ਵਗੈਰਾ ਕਰਕੇ ਇਹਨਾਂ ਨੂੰ ਠੀਕ ਹਾਲਤ 'ਚ ਕੀਤਾ ਜਾਊਗਾ ਜੀ।
ਧੰਨਵਾਦ ਸਰ।
ਹਾਂਜੀ, ਹਾਂਜੀ।